ਪੰਜਾਬ ਨੂੰ, ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਇੱਕ ਇੱਕ ਕਦਮ ਸਿਰ ਮੱਥੇ। ਮੇਰੇ ਕੈਬਨਿਟ ਮਿਨਿਸਟਰ ਬੈਠੇ ਨੇ ਬਲਕਾਰ ਸਿੰਘ ਜੀ, ਐਮਐਲਏ ਬਟਾਲਾ ਸ਼ਹਿਰੀ ਕਲਸੀ ਬੈਠੇ, ਤੁਹਾਡੇ ਸਾਹਮਣੇ ਬੋਲ ਕੇ ਗਏ ਆ। ਚੇਅਰਮੈਨ ਸਾਹਿਬ ਸੇਖਵਾਂ ਸਾਹਿਬ ਬੈਠੇ ਆ, ਸਾਰੇ ਗੁਰਦਾਸਪੁਰ ਦੀ ਟੀਮ ਬੈਠੀ, ਪੰਜਾਬ ਦੇ ਸਾਰੇ ਅਫਸਰ ਬੈਠੇ। ਮੈਂ ਕੋਈ ਰਾਜਨੀਤਿਕ ਰੈਲੀ ਕਰਨੀ ਆਇਆ। ਰੈਲੀ ਕਰਨੀ ਹੁੰਦੀ ਬਾਹਰ ਕਰਦੇ, ਮੰਡੀ 'ਚ ਕਿਤੇ ਬਾਹਰ, ਉੱਥੇ ਲੱਖਾਂ ਦਾ ਇਕੱਠ ਹੋਊਗਾ। ਹੁਣੀ ਕਰਕੇ ਤਾਂ ਗਏ ਆਪਾਂ, ਕੇਜਰੀਵਾਲ ਸਾਹਿਬ ਆਏ ਸੀ, ਉਹ ਕਦੇ ਫੇਰ ਕਰ ਲਾਂਗੇ। ਇੱਥੇ ਕੋਈ ਨਿੰਦਿਆ ਚੁਗਲੀ ਨਹੀਂ ਕਰਨ ਆਏ ਕਿਸੇ ਦੀ। ਇੱਥੇ ਪਰਿਵਾਰ ਦੇ ਮੁਖੀਆ ਹੋਣ ਦੇ ਨਾਤੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਣ ਆਇਆ। ਕੋਈ ਸਮੱਸਿਆ ਤਾਂ ਨਹੀਂ, ਕੋਈ ਦਿੱਕਤ ਤਾਂ ਨਹੀਂ, ਦੱਸੋ। ਸਾਰੀ ਸਰਕਾਰ ਲੈ ਕੇ ਆਏ ਨਾਲ। ਕਦੇ ਪਹਿਲਾਂ ਇਦਾਂ ਦੇਖਿਆ ਕਿ ਸਾਰੀ ਸਰਕਾਰ ਤੁਹਾਡੇ ਸਾਹਮਣੇ ਬੈਠੀ ਹੋਵੇ ਤੇ ਮੌਕੇ ਤੇ ਹੀ ਆਰਡਰ ਦਿੱਤੇ ਜਾਂਦੇ ਹੋਣ ਕਿ ਜੀ ਕਰ ਦੋ? ਖੰਨਾ ਸਾਹਿਬ ਨੇ ਬਿਜਲੀ ਦਾ ਫੀਡਰ ਦੀ ਮੰਗ ਕੀਤੀ, ਗੁਰਦਾਸਪੁਰ ਵਾਸਤੇ ਇੱਕ ਕਰੋੜ ਰੁਪਇਆ ਸੈਂਕਸ਼ਨ ਕਰਤਾ, ਇੱਕ ਮਹੀਨੇ 'ਚ ਨਵਾਂ ਫੀਡਰ ਬਣ ਜਾਊਗਾ ਜੀ। ਇਮੀਡੀਏਟਲੀ ਬਿਜਲੀ ਬੋਰਡ ਨਾਲ ਗੱਲ ਹੋ ਗਈ। ਹਾਂ, ਮੈਨੂੰ ਇੱਕ ਫੋਨ ਵੀ ਆਇਆ, ਮੈਂ ਪੂਰਾ ਪੰਜਾਬ ਦੇਖਣਾ, ਬਹੁਤ ਸਾਰੇ ਹੋਰ ਵੀ ਫੈਸਲੇ ਲੈਣੇ ਹੁੰਦੇ ਨੇ, ਮੈਨੂੰ ਥੋੜਾ ਜਿਹਾ ਜਾਣਾ ਪੈ ਗਿਆ, ਮੈਂ ਮਾਫੀ ਚਾਹੁੰਦਾ। ਕੁਝ ਹੋਰ ਵੀ ਬਹੁਤ ਸਾਰੇ ਫੈਸਲੇ ਲੈਣੇ, ਕਈ ਵਾਰੀ ਕੋਈ ਮੌਕੇ ਤੇ ਫੈਸਲੇ ਲੈਣੇ ਪੈਂਦੇ ਨੇ। ਆਪਣੀ ਸਟੇਟ ਹੈ, ਇਹਦੇ ਵਿੱਚ ਬਹੁਤ ਸਾਰੇ ਲੋਕ, ਕਿਸਾਨ ਵੀ ਨੇ ਇਹ ਚ, ਮਜ਼ਦੂਰ ਵੀ ਨੇ ਇਹ ਚ, ਵਪਾਰੀ ਵੀ ਹੈ, ਦੁਕਾਨਦਾਰ ਵੀ ਹੈ ਇਹ ਚ, ਨਰੇਗਾ ਵਾਲੇ ਦਿਹਾੜੀਦਾਰ ਵੀ ਨੇ, ਸਭ ਕੁਝ ਪਰਿਵਾਰ ਹੈ ਇੱਕ ਆਪਣਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹਾ ਗਿਆ ਕਿ ਬਾਰਡਰ ਹੈ, ਬਾਰਡਰ ਏਰੀਆ, ਜਾਂ ਇਹ ਕਹਿ ਦਿੰਦੇ ਨੇ ਪਛੜਾ ਏਰੀਆ। ਮੇਰੇ ਲਈ ਕੋਈ ਬਾਰਡਰ ਏਰੀਆ ਨਹੀਂ, ਕੋਈ ਪਛੜਾ ਏਰੀਆ ਨਹੀਂ। ਮੈਂ ਉਲਟਾ ਸੋਚਦਾ। ਜਦੋਂ ਸਾਢੇ ਸਤਾਰਾਂ ਸਾਲ ਦਾ ਸੀ, ਮੈਂ ਕੁਲਫੀ ਗਰਮ ਕੀਤੀ ਸੀ, ਮੈਂ ਠੰਡੀ ਨਹੀਂ ਕੀਤੀ ਸੀ। ਮੈਂ ਮਿਰਚਾਂ ਮਿੱਠੀਆਂ ਕੀਤੀਆਂ ਸੀ, ਕੌੜੀਆਂ ਨਹੀਂ ਕੀਤੀਆਂ ਸੀ। ਜੇ ਮੈਂ ਪਰਲੇ ਪਾਸੇ ਸੋਚਾਂ ਤਾਂ ਪਹਿਲਾ ਏਰੀਆ ਤੁਹਾਡਾ ਇਹ, ਤੁਸੀਂ ਆਖਰੀ ਕਿਉਂ ਕਹੀ ਜਾਂਦੇ ਇਹਨੂੰ?
ਇਧਰਲੇ ਪਾਸੇ ਸੋਚੋ ਤਾਂ ਪਹਿਲਾਂ, ਰਾਜਸਥਾਨ ਵਾਲੇ ਪਾਸੇ ਸੋਚੀਏ ਅਬੋਹਰ ਵੀ ਪਹਿਲਾਂ। ਪਹਿਲਾ ਦੂਜਾ ਨਹੀਂ ਕੋਈ ਹੁੰਦਾ, ਨੀਅਤ ਸਾਫ਼ ਹੋਵੇ ਕੋਈ ਪਹਿਲਾ ਦੂਜਾ ਨਹੀਂ। ਦੀਨਾਨਗਰ ਹਮਲਾ ਹੋਇਆ, ਇੱਥੇ ਸ਼ਹੀਦੀਆਂ ਹੋਈਆਂ, ਆਏ ਸੀ ਦੁਸ਼ਮਣ ਤੋਂ ਦੇਸ਼ ਤੋਂ। ਮੈਂ ਪਾਰਲੀਮੈਂਟ ਸੀ ਉਸ ਵੇਲੇ, ਤੁਹਾਨੂੰ ਯਕੀਨ ਨਹੀਂ ਹੋਣਾ ਜਿਹੜੀ ਗੱਲ ਮੈਂ ਦੱਸਣ ਲੱਗਿਆ। ਦੀਨਾਨਗਰ ਹਮਲਾ ਹੋਇਆ, ਸਾਡੇ ਨੌਜਵਾਨ ਮੁੰਡੇ ਦੋ ਐਸਪੀਓ ਸੀਗੇ, ਡੀਐਸਪੀ ਸੀ, ਸ਼ਹੀਦ ਹੋ ਗਏ। ਪਰ ਉਹਨਾਂ ਨੂੰ ਵੀ ਮਾਰ ਮੁਕਾਇਆ ਜਿਹੜੇ ਹਮਲਾ ਕਰਨ ਆਏ ਸੀ ਦੇਸ਼ ਤੇ। Could you believe that? ਕੀ ਤੁਸੀਂ ਯਕੀਨ ਕਰ ਸਕਦੇ ਹੋ? ਮੈਂ ਉਸ ਵੇਲੇ ਸਾਡੀ ਪਾਰਟੀ ਜਿਹੜੀ ਉਹ ਮੁੱਖ ਵਿਰੋਧੀ ਪਾਰਟੀ ਸੀ ਤੇ ਮੈਂ ਐਮਪੀ ਸੀ। ਇੰਡੀਆ ਗਵਰਨਮੈਂਟ ਨੇ, ਸੈਂਟਰ ਨੇ, ਡਿਫੈਂਸ ਨੇ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਦੀਨਾਨਗਰ ਅਸੀਂ ਪੈਰਾਮਿਲਟਰੀ ਫੋਰਸਸ ਭੇਜੀਆਂ ਸੀ, ਉਹ ਉਹਨਾਂ ਦੇ ਪੈਸੇ ਨੇ। ਸਾਢੇ ਸੱਤ ਕਰੋੜ ਰੁਪਈਆ ਦਿਓ ਕਿਉਂਕਿ ਅਸੀਂ ਤੁਹਾਡੇ ਪੈਰਾਮਿਲਟਰੀ ਫੋਰਸ ਭੇਜੀ ਸੀ ਤੁਹਾਡੇ ਜਦੋਂ ਹਮਲਾ ਹੋਇਆ ਸੀ। ਮੈਂ, ਸਾਧੂ ਸਿੰਘ ਜੀ ਮੇਰੇ ਨਾਲ ਸੀ ਉਸ ਵੇਲੇ, ਅਸੀਂ ਚਿੱਠੀ ਲਿਖੀ ਜੋ ਫਰੀਦਕੋਟ ਤੋਂ ਐਮਪੀ ਸੀ ਕਿ ਜੀ ਐਂ ਕਰੋ ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ, ਢਾਈ ਕਰੋੜ ਰੁਪਈਆ ਛੇ ਮਹੀਨੇ ਬਾਅਦ ਦਿੰਦੇ ਹੋ, ਪੰਜ ਕਰੋੜ ਰੁਪਈਆ ਸਾਲ ਦਾ, ਸਾਡੇ ਡੂਢ ਸਾਲ ਦੇ ਪੈਸੇ ਕੱਟ ਲਓ ਜੀ, ਸਾਢੇ ਸੱਤ ਕਰੋੜ ਰੁਪਈਆ ਲੈ ਲਓ ਸਾਥੋਂ। ਮੈਂ ਕਿਹਾ ਰਾਜਨਾਥ ਸਿੰਘ ਜੀ ਉਦੋਂ ਮੰਤਰੀ, ਰਾਜਨਾਥ ਜੀ ਮੈਨੂੰ ਇਹ ਦੱਸੋ ਹਮਲਾ ਦੀਨਾਨਗਰ ਕਰਨ ਆਏ ਸੀ ਉਹ? ਉਹ ਤਾਂ ਦਿੱਲੀ ਤੇ ਹਮਲਾ ਕਰਨ ਆਏ ਸੀ, ਦੀਨਾਨਗਰ ਤਾਂ ਮਾਰੇ ਨੇ ਅਸੀਂ, ਨਾਲੇ ਤਾਂ ਅਸੀਂ ਮਰ ਗਏ, ਅਸੀਂ ਆਪਣੇ ਸੀਨੇ ਡਾਹ ਲਏ ਮੂਹਰੇ, ਤੇ ਨਾਲੇ ਤੁਸੀਂ ਪੈਸੇ ਮੰਗਦੇ ਹੋ, ਸਾਨੂੰ ਕਿਰਾਏ ਤੇ ਦਿੰਦੇ ਹੋ ਮਿਲਟਰੀ, ਸਾਡੇ ਮੁੰਡੇ ਹੀ ਤਾਂ ਭਰਤੀ ਨੇ, ਸਾਡੇ ਹੀ ਮੁੰਡੇ ਸਾਨੂੰ ਹੀ ਕਿਰਾਏ ਤੇ ਦਿੰਦੇ ਹੋ। ਸਾਢੇ ਸੱਤ ਕਰੋੜ ਦਾ ਬਿੱਲ। ਉਹ ਕਹਿੰਦਾ ਗੱਲ ਗਾਹਾਂ ਗੱਲ ਨਾ ਕਰੀ, ਬਸ ਚੱਪ ਚੁੱਪ ਕਰ ਜਾ, ਮਾਫ ਕਰ ਦਿੰਦਾ। ਅੱਜ ਵੀ ਇਹੀ ਰੂਲ ਹੈ, ਰੂਲ ਹੈ ਜੇ ਸੈਂਟਰ ਤੋਂ ਕੋਈ ਫੋਰਸ ਬੁਲਾਉਣੀ ਹੈ, ਇੱਥੇ ਅਫਸਰ ਖੜੇ ਹੋਣਗੇ, ਭਾਰਗਵ ਸਾਹਿਬ ਹੈਗੇ ਨੇ, ਜੇ ਸੱਤ ਦਿਨਾਂ ਤੋਂ ਬਾਅਦ ਆਪਾਂ ਨੇ ਕੋਈ ਪੈਰਾਮਿਲਟਰੀ ਫੋਰਸ ਬਣਾਉਣੀ ਹੋਵੇ ਭਾਰਗਵ ਸਾਹਿਬ, ਉਦੋਂ ਬਾਅਦ ਕਿੰਨਾ ਪੈਸੇ ਮੰਗਦੇ ਆਪਣੇ ਤੋਂ?
ਇੱਕ ਕਰੋੜ ਰੁਪਇਆ ਪਰ ਡੇ। ਹਫਤੇ ਤੋਂ ਬਾਅਦ ਜੇ ਰੱਖਣੀ ਹੈ ਪੈਰਾਮਿਲਟਰੀ ਜਾਂ ਕੋਈ ਨੀਮ ਫੌਜੀ ਦਲ, ਇੱਥੇ ਕੁਝ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਹੈ, ਹਫਤਾ ਫਰੀ ਹੈ, ਉਹ ਤੋਂ ਬਾਅਦ ਇੱਕ ਕਰੋੜ ਰੁਪਇਆ ਪਰ ਡੇ। ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਆਪਾਂ ਐਂ ਕਰਿਆ ਕਰਾਂਗੇ, ਛੇ ਦਿਨਾਂ ਬਾਅਦ ਵਾਪਸ ਭੇਜ ਦਿਆ ਕਰਾਂਗੇ ਇਹਨਾਂ ਨੂੰ। ਇੱਕ ਦਿਨ ਉੱਥੇ ਚਲੇ ਜਾਣਗੇ, ਫਿਰ ਫਿਰ ਹਫਤਾ ਬੁਲਾ ਲਓ। ਯਾਰ ਕੋਈ ਕੋਈ ਕਾਨੂੰਨ ਯਾਰ, ਕਿੱਥੇ ਬੈਠੇ ਕਾਨੂੰਨ ਬਣਾਉਂਦੇ ਆ ਯਾਰ, ਇਹ ਮੈਨੂੰ ਸਮਝ ਨਹੀਂ ਆਉਂਦੀ। ਇਹ ਕੋਈ ਕਾਨੂੰਨ ਹੈ ਯਾਰ? ਦੱਸ, ਹਫਤਾ ਫ੍ਰੀ, ਉਹ ਤੋਂ ਬਾਅਦ ਇੱਕ ਕਰੋੜ ਰੁਪਏ ਇੱਕ ਦਿਨ ਦਾ, ਕਮਾਲ ਹੈ ਯਾਰ। ਮਤਲਬ ਮੈਂ ਹੈਰਾਨ ਆ ਕਾਨੂੰਨ ਬਣਾਉਣ ਵਾਲਿਆਂ ਤੇ। ਲਾਅ ਮੇਕਰਸ ਕੌਣ ਨੇ? ਪੋਲੀਟੀਸ਼ੀਅਨਸ। ਉੱਥੇ ਬਹਿ ਕੇ ਬਣਾਉਂਦੇ ਆ ਕਾਨੂੰਨ, ਕੋਈ ਵੀ ਕੁਛ ਵੀ ਲਿਖ ਦਿੰਦੇ ਆ ਜੀ। ਤੁਹਾਨੂੰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਹੁੰਦਾ ਕੀ ਹੈ। ਇਹ ਕਾਨੂੰਨ ਬਣਾ ਦੇ ਬਸ। ਅੱਜ ਮੈਂ ਸੁਖਬੀਰ ਬਾਦਲ ਹੈ, ਹਨਾ, ਮੈਂ ਤਾਂ ਨਾਂ ਹੀ ਲਿਆ ਕੱਲਾ ਯਾਰ। ਲੈ ਯਾਰ, ਮੈਂ ਤਾਂ ਕੁਝ ਕਿਹਾ ਵੀ ਨਹੀਂ ਹਜੇ ਹੈ, ਉਹਦੇ ਨਾਂ ਤੇ ਹਾਸਾ ਆ ਜਾਂਦਾ। ਹੁਣ ਜਿਵੇਂ ਸੁਖਬੀਰ ਬਾਦਲ ਹੈ ਵਿਚਾਰਾ, ਹਨਾ, ਚਲੋ ਜਿਵੇਂ ਜਿੰਨੀ ਵੀ ਅਕਲ ਆ ਅਗਲਾ ਵਰਤੀ ਜਾਂਦਾ ਰਹਿੰਦਾ ਨਾ। ਤੁਹਾਡੇ ਵਾਲਾ ਇਹ ਅੱਕ ਮਾਝੇ ਵਾਲਾ ਬਾਜਵਾ, ਉਹਦਾ ਵੀ ਪੰਗਾ ਇਹੀ ਹੈ। ਨਵਜੋਤ ਸਿੱਧੂ ਇੱਕ ਆਪਣੇ ਵਿਆਹਾਂ ਸ਼ਾਦੀਆਂ ਵਾਲਾ ਸੂਟ, ਜਿਹਨੂੰ ਕਦੇ ਕੋਈ ਕਿੱਧਰ ਦੇ ਦਿੰਦਾ, ਕੋਈ ਕਿੱਧਰ ਦੇ ਦਿੰਦਾ, ਨਾ ਉਹਨੂੰ ਖੋਲਦੇ ਨੇ ਨਾ ਸਮਾਉਂਦੇ ਨੇ। ਕਾਂਗਰਸ ਦੀ ਮਾੜੀ ਕਿਸਮਤ, ਉਹਨੇ ਖੋਲ ਵੀ ਲਿਆ ਤੇ ਨਾ ਹੁਣ ਮਿਣਿਆ ਜਾਂਦਾ ਨਾ ਵਾਪਸ ਪੈਂਦਾ। ਇੱਕ ਉਹ ਮਜੀਠੀਆ ਹਨਾ, ਚਾਰ ਪੰਜ ਜਣੇ ਨੇ ਇਹ। ਕੀ ਕੰਮ ਹੈ ਇਹਨਾਂ ਦਾ? ਕੁਰਸੀਆਂ ਖੁੱਸ ਗਈਆਂ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣੀਆਂ ਬਸ। ਕੈਨੇਡਾ 'ਚ ਬਰਫ਼ ਪੈ ਗਈ, bhagwant maan ਅਸਤੀਫਾ ਦੇਵੇ। ਦੱਸੋ, ਜਰਮਨੀ 'ਚ ਕੋਈ ਕਿਸੇ ਗੱਲ ਤੇ ਦੰਗੇ ਹੋ ਗਏ, bhagwant maan ਕਰ ਕੀ ਰਿਹਾ? ਅਸਲ 'ਚ ਨਾ ਉਹਨਾਂ ਦੇ ਸੁਪਨੇ 'ਚ bhagwant maan ਨਹੀਂ, ਉਹਨਾਂ ਸੁਪਨੇ ਤੁਸੀਂ ਆਉਂਦੇ ਹੋ, ਤੁਸੀਂ ਕੀਤਾ ਨਾ ਕੰਮ ਇਹ।
ਮੇਰੀ ਤਾਂ ਕੋਈ ਔਕਾਤ ਹੀ ਨਹੀਂ, ਮੈਂ ਤਾਂ ਇੱਕ ਛੋਟਾ ਜਿਹਾ ਸਤੌਜ ਪਿੰਡ ਤੋਂ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਤੈਰਾਕੀਆਂ ਸਿੱਖੀਆਂ, ਗੁੱਲੀ ਡੰਡਾ, ਫਿਰ ਥਾਪੀਆਂ ਨਾਲ ਕ੍ਰਿਕਟ ਖੇਡਣੀ, ਦਸਵੀਂ ਸਾਈਕਲ ਤੇ, ਤੇ ਜਦੋਂ ਜੂਨ ਦੇ ਵਿੱਚ ਡੂਢ ਵਜੇ ਛੁੱਟੀ ਹੁੰਦੀ ਹੈ ਨਾ, ਉਦੋਂ ਸਾਈਕਲ ਤੇ ਆਉਂਦੇ ਆ ਜਦੋਂ, ਤਾਂ ਫਿਰ ਜਦੋਂ ਸਾਈਕਲ ਦੀ ਚੈਨ ਲਹਿ ਜਾਂਦੀ ਹੈ ਨਾ, ਉਹ ਉਹੀ ਬੰਦਾ ਜਾਣਦਾ ਜਿਹੜਾ ਚੈਨ ਚੜਾਉਣੀ ਜਾਣਦਾ। ਇਹਨਾਂ ਨੂੰ ਕੀ ਪਤਾ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ ਇਹ ਸਾਰੇ, ਕਨਵੈਂਟ ਸਕੂਲਾਂ 'ਚ ਸਾਰੇ। ਅੱਜ ਇਹਨਾਂ ਦੇ ਮੈਂ ਨਾਂ ਲਏ ਨੇ, ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ। ਪੰਜਾਬੀ ਬੋਲ ਕੇ ਮੈਂ ਇੱਥੋਂ ਤੱਕ ਕਹਿਤਾ, ਚਲੋ ਤੇਤੀ ਪਰਸੈਂਟ ਤਾਂ ਉਹੀ ਹੁੰਦਾ ਨਾ ਵੀ ਤੇਤੀ ਨੰਬਰ ਲੈਣੇ ਨੇ, ਚਲੋ ਮੈਂ ਹੋਰ ਵੀ ਛੋਟ ਦੇ ਦਿੰਦਾ, ਪੱਚੀ ਲੈ ਕੇ ਦਿਖਾ ਦੇਣ, ਪੰਜਾਬੀ ਦਾ ਪੇਪਰ ਦੇ ਕੇ ਦਿਖਾ ਦੇਣੇ ਸਾਰੇ ਜਣੇ। ਪੱਚੀ ਨੰਬਰ ਲੈ ਦੇਣ ਲਿਖਤੀ ਚ, ਮੈਂ ਮੰਨ ਲੂੰਗਾ ਇਹਨਾਂ ਨੂੰ। ਹੈ ਨਹੀਂ, ਮੈਨੂੰ ਪਤਾ ਹੈ। ਮਨਪ੍ਰੀਤ ਮਨਪ੍ਰੀਤ ਬਾਦਲ ਨਾਲ ਰਿਹਾ ਮੈਂ, ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਹੁੰਦਾ ਸੀ। ਉਰਦੂ ਗੁਰਦਸ਼ੇ ਮਹਿਫਲੇ ਮਾਫੂਫ ਬਸਨ ਕੀ। ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ ਕੀ ਬੋਲੀ ਜਾਂਦੇ ਹੋ। ਪੰਜਾਬੀ ਦੇ ਸ਼ਾਇਰਾਂ ਦੇ ਬਹੁਤ ਵਧੀਆ ਸ਼ੇਰ ਮੈਂ ਤੁਹਾਨੂੰ ਸਿਖਾਇਆ, ਪੰਜਾਬੀ ਬੋਲਿਆ ਕਰੋ ਜੀ। ਪਾਤਰ ਸਾਹਿਬ ਲਿਖਦੇ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਇਹ ਕਿਉਂ ਨਹੀਂ ਬੋਲਦੇ? ਕਿਉਂਕਿ ਇਹ ਪੜ੍ਹੇ ਹੀ ਨਹੀਂ ਉਹਨਾਂ ਨੇ, ਇਹ ਪੜ੍ਹੇ ਨਹੀਂ ਜੀ। ਪਾਤਰ ਸਾਹਿਬ ਲਿਖਦੇ ਨੇ, ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਕਦੇ ਵੀ ਨਹੀਂ ਸੋਚਿਆ, ਕਦੇ ਵੀ ਨਹੀਂ ਸੋਚਿਆ, ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਆਓ ਬਣਦੇ ਜਾਂ ਆ ਬਣਦੇ। Thank you, love you two, love you three, four, five, six. ਕੋਈ ਨਹੀਂ, ਕੋਈ ਨਹੀਂ, ਜਜ਼ਬਾਤ ਨੇ। ਇਹਦੇ ਸਾਹਮਣੇ ਤਾਂ ਈਵੀਐਮ ਮਸ਼ੀਨ ਅੱਜ ਹੀ ਲਿਆ ਕੇ ਧਰ ਦੋ ਤਾਂ ਅੱਜ ਹੀ ਬਟਨ ਦੱਬ ਦੂਗਾ ਬਸ। ਇਹ ਜਜ਼ਬਾਤ ਨੇ ਲੋਕਾਂ ਦੇ, ਜਜ਼ਬਾਤ ਨੇ। ਬੜੇ ਦੁਖੀ ਕੀਤੇ ਯਾਰ ਇਹਨਾਂ ਨੇ। ਖੰਨਾ ਸਾਹਿਬ ਸਿਆਣੇ ਬੰਦੇ ਨੇ, ਉਮਰ ਤਜਰਬੇ ਵਾਲੀ ਹੈ, ਅੱਜ ਕਹਿ ਰਹੇ ਅੱਖਾਂ 'ਚੋਂ ਅੱਥਰੂ ਨੇ। ਕੀ ਲੈ ਕੇ ਜਾਣ? ਦੁਨੀਆ ਤੋਂ ਜਾਣਾ ਹਰੇਕ ਨੇ, ਕਿਸੇ ਨੇ ਪਹਿਲਾਂ ਕਿਸੇ ਨੇ ਮਗਰੋਂ। ਕੀ ਲੈ ਕੇ ਜਾਣਗੇ? ਨਮ ਅੱਖਾਂ।
ਕੀ ਦੇਖਿਆ ਫਿਰ ਸਾਰੀ ਉਮਰ? ਆਹੀ ਲੀਡਰ ਤੇਈ ਸਾਲ ਦੀ ਉਮਰ 'ਚ ਭਗਤ ਸਿੰਘ ਜੀ ਨੇ ਫਾਂਸੀ ਦਾ ਰੱਸਾ ਚੁੰਮ ਲਿਆ। ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦਾ ਸੀ। ਸਾਢੇ ਤਿੰਨ ਸੌ ਏਕੜ ਜ਼ਮੀਨ ਹੈ ਸਰਾਭੇ ਪਿੰਡ 'ਚ, ਲੁਧਿਆਣੇ ਦੀਆਂ ਜੜ੍ਹਾਂ 'ਚ। ਜ਼ੀਰੋਆਂ ਲਾਉਂਦੇ ਥੱਕ ਜਾਓਗੇ ਜੇ ਉਸ ਉਸ ਜ਼ਮੀਨ ਦੀ ਕੀਮਤ ਪਾਉਣੀ ਹੋਵੇ। ਬਰਕਲੇ ਯੂਨੀਵਰਸਿਟੀ 'ਚ ਉਸ ਵੇਲੇ, ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰ ਲਿਆ ਸੀ, ਪਾਇਲਟ ਬਣ ਗਏ ਸੀ ਉਸ ਵੇਲੇ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ। ਐਸ ਕਰਕੇ ਫਾਂਸੀ ਹੋਈ ਸੀ, ਐਸ ਕਰਕੇ ਉਹਨਾਂ ਨੇ ਫਾਂਸੀ ਦੇ ਰੱਸੇ ਚੁੰਮੇ ਸੀ ਕਿ ਸਾਡੇ ਬਜ਼ੁਰਗ ਰੋਂਦੇ ਰਹਿਣ ਕਿ ਜੀ ਰੋਈ ਜਾਂਦੇ ਆ ਜੀ, ਰੋਈ ਜਾਂਦੇ ਆ ਜੀ, ਪਹਿਲਾਂ ਵਧੀਆ ਨਹੀਂ ਆਇਆ ਜੀ, ਉਹ ਲੁੱਟ ਗਿਆ ਜੀ, ਬਾਦਲ ਲੁੱਟ ਗਿਆ ਜੀ, ਕੈਪਟਨ ਲੁੱਟ ਗਿਆ। ਕਮਾਲ ਹੈ ਯਾਰ, ਕੀ ਇਹਨਾਂ ਨੇ ਯਾਰ ਗੰਦ ਪਾਇਆ ਇੱਥੇ ਪੰਜਾਬ 'ਚ। ਇਹਨਾਂ ਦੇ ਪੈਸੇ ਨਾਲ ਚਲੇ ਜਾਣਗੇ। ਧਰਮਰਾਜ ਤੋਂ ਲਿਖਾਈ ਬੈਠੇ ਹੋ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਆ, ਲੁੱਟ ਲਓ। ਜੋ ਦੇਖੋ ਜੋ ਦੇਖੋ ਲੁੱਟਣ ਤੇ ਬੰਨਿਆ ਯਾਰ ਲੱਕ। ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ ਯਾਰ। ਯਾਰ ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ, ਬਸ ਕਰੋ ਯਾਰ। ਮੇਰੇ ਕੋਲੇ ਫਾਈਲਾਂ ਆਉਂਦੀਆਂ, ਮੇਰਾ ਰੋਣਾ ਨਿਕਲ ਆਉਂਦਾ ਯਾਰ। ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ ਨੇ, ਪੰਜਾਬ ਦੇ ਲੋਕਾਂ ਦੇ ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ। ਕੋਈ ਤਾਂ ਕਦੇ ਤਾਂ ਕੋਈ ਫੈਸਲਾ ਪੰਜਾਬ ਦੇ ਹੱਕ 'ਚ ਲੈ ਲਿਆ ਹੋਵੇ, ਨਹੀਂ ਲਿਆ, ਸੌਰੀ ਨਹੀਂ ਲਿਆ। ਹਮੇਸ਼ਾ ਆਪਦੇ ਚਾਚੇ, ਆਪਦੇ ਪੁੱਤ, ਆਪਦੇ ਭਤੀਜੇ, ਆਪਦੇ ਸਾਲੇ, ਆਪਦੇ ਜੀਜੇ, ਬਸ ਇਹ ਤੋਂ ਬਾਅਦ ਸੋਚਿਆ ਹੀ ਨਹੀਂ। ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ, ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ। ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ ਮੇਰਾ ਸਾਲਾ ਬਚਾਓ, ਦੂਜਾ ਕੈਰੋਂ ਮੇਰਾ ਭਾਈਆ ਬਚਾਓ, ਤੀਜਾ ਫਿਰੋਜ਼ਪੁਰ ਮੈਨੂੰ ਬਚਾਓ, ਚੌਥਾ ਬਠਿੰਡੇ ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ। ਪਰਿਵਾਰ ਪਰਿਵਾਰ ਬਚਾਓ। ਕਿਉਂ ਬਚਾਈਏ ਪਰਿਵਾਰ ਵੀ? ਅਸੀਂ ਠੇਕਾ ਲਿਆ ਉਸ ਪਰਿਵਾਰ ਦਾ? ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਿਛਾਏ ਨੇ, ਭਾਵੇਂ ਚਿੱਟੇ ਦੇ ਰੂਪ 'ਚ, ਭਾਵੇਂ ਬੇਅਦਬੀਆਂ ਦੇ ਰੂਪ 'ਚ, ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈਏ ਇਹਨਾਂ ਦਾ? ਇੱਥੇ ਵੀ ਸਕੂਲ ਬਣ ਰਹੇ ਨੇ, ਹਸਪਤਾਲ ਬਣ ਰਹੇ ਨੇ। ਇਹ ਕੋਈ ਅਸੀਂ ਗਿਣਾਉਣ ਵਾਸਤੇ ਥੋੜੀ ਬਣਾ ਰਹੇ ਹਾਂ ਕਿ ਜੀ ਅੱਠ ਸੌ ਬਣ ਗਏ ਤੇ ਅਸੀਂ ਇੰਨੇ ਹਸਪਤਾਲ ਬਣਾਤੇ, ਇੰਨੇ ਸਕੂਲ, ਗਿਣਾਉਣ ਵਾਸਤੇ ਥੋੜੀ ਕਰ ਰਹੇ ਹਾਂ ਜੀ। ਇਹ ਸਾਡਾ ਕੰਮ ਹੈ। It should be done much much before. ਬਹੁਤ ਚਿਰ ਪਹਿਲਾਂ ਇਹ ਕੰਮ ਹੋ ਜਾਣੇ ਚਾਹੀਦੇ ਸੀ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਹੀ ਉੱਚੀਆਂ ਚੱਕੀ ਗਏ, ਛੱਪੜਾਂ ਨੂੰ ਹੀ ਪੈਸੇ ਦੇਈ ਗਏ, ਕਦੇ ਲਾਇਬ੍ਰੇਰੀ ਨਹੀਂ ਬਣਾਈ ਮਾਂ ਦੇ ਪੁੱਤਾਂ ਨੇ ਵੀ ਜਵਾਕ ਨਾ ਪੜ ਜਾਣ ਕਿਸੇ ਦੇ ਯਾਰ। ਸੋ ਆਪਾਂ ਪੋਜ਼ਿਟਿਵ ਰਾਜਨੀਤੀ ਕਰਨੀ, ਪੋਜ਼ਿਟਿਵ काम की राजनीति करनी, नाम की राजनीति नहीं करनी।
ਮੈਂ ਤਾਂ ਹੁਣ ਉੱਥੇ ਵੀ ਕਹਿ ਕੇ ਆਇਆ ਪਠਾਨਕੋਟ, ਤੁਹਾਨੂੰ ਵੀ ਕਹਿ ਦਾਂ, ਤੁਹਾਡੇ ਵਾਲਾ ਐਮਪੀ ਸਨੀ ਦਿਓਲ ਹੈ, ਢਾਈ ਕਿਲੋ ਦਾ ਹੱਥ ਹਾਂਜੀ, ਕਦੇ ਹੱਥ ਮਿਲਾਇਆ ਢਾਈ ਕਿਲੋ ਵਾਲੇ ਨਾਲ? ਜਾਂ ਢਾਈ ਕਿਲੋ ਵਾਲੇ ਨੇ ਐਂ ਕੀਤਾ ਹੋਵੇ ਆ ਕੇ ਬਾਅਦ ਚ? ਹਾਂਜੀ, ਕੰਨਾਂ ਨੂੰ ਹੱਥ ਲਾ ਕੇ ਤੁਹਾਡੇ ਬਾਰਡਰ ਦੇ ਪਰਲੇ ਪਾਸੇ ਤਾਂ ਨਲਕੇ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਕੋਈ ਹੈ ਨਹੀਂ। ਐ ਨਹੀਂ ਹੁੰਦਾ ਕੰਮ ਯਾਰ, ਐ ਥੋੜੀ ਹੈ ਕੰਮ। ਫਿਰ ਪਤਾ ਕੀ ਹੈ, ਮੈਂ ਤੁਹਾਡੇ ਤੇ ਵੀ ਥੋੜਾ ਜਿਹਾ ਥੋੜਾ ਸ਼ਿਕਵਾ ਤੁਹਾਡੇ ਨਾਲ ਵੀ ਕਰ ਲਾਂ। ਫਿਰ ਪਤਾ ਕੀ ਹੈ, ਪਾਰਟੀਆਂ ਕੀ ਸਮਝਣ ਲੱਗ ਜਾਂਦੀਆਂ ਨੇ, ਪਾਰਟੀਆਂ ਸੀਰੀਅਸ ਲੈਣੋਂ ਹਟ ਜਾਂਦੀਆਂ ਨੇ ਇਹੋ ਜਿਹੀਆਂ ਸੀਟਾਂ ਨੂੰ ਜਿੱਥੇ ਤੁਸੀਂ ਬਿਨਾਂ ਦੇਖੇ ਵੋਟ ਪਾ ਦਿੰਦੇ ਹੋ। पार्टी का कोई ये गुरदासपुर के लोग हैं, किसी को वोट डाल देंगे, कोई और ले आओ, सनी देओल वहां सनी को छोड़ दो, कोई और ले आओ, गुरदासपुर वाले हैं ये ऐसी डाल देते हैं। ਜੇ ਤੁਸੀਂ ਸਹੀ ਬੰਦੇ ਨੂੰ ਵੋਟ ਪਾਓਗੇ, ਪਾਰਟੀਆਂ ਉਲਟਾ ਸੋਚਣ ਲੱਗ ਜਾਂਦੀਆਂ ਨੇ ਕਿ ਭਾਈ ਗੁਰਦਾਸਪੁਰ ਵਾਲੇ ਨੇ ਬੰਦਾ ਦੇਖ ਕੇ ਵੋਟ ਪਾਉਂਦੇ ਆ, ਵਧੀਆ ਬੰਦਾ ਦਿਓ ਤਾਂ ਵਧੀਆ ਬੰਦਾ ਆਊਗਾ ਤੁਹਾਡੇ ਕੋਲ, ਨਹੀਂ ਤਾਂ ਠੀਕ ਹੈ ਸ਼ਾਇਦ ਕਿ ਸਨੀ ਦਿਓਲ ਨਹੀਂ, ਕੋਈ ਹੋਰ ਆਜੂ, ਬੰਬੇ ਵਾਲਾ ਕੋਈ ਹੋਰ ਚੁਣ ਲਿਓ, ਫੇਰ ਫੇਰ ਉਹ ਕਹਿਣਗੇ ਇਨਕਾ ਕਿਆ ਹੈ ਯਾਰ, ਇਹ ਤਾਂ ਐਸੀ ਵੋਟ ਡਾਲਤੇ ਰਹੇ। ਸੋ ਇਸ ਕਰਕੇ ਆਪਦੀ ਵੋਟ ਦੀ ਕੀਮਤ, ਆਪਦੀ ਅਹਿਮੀਅਤ, ਆਪਦੀ ਅਹਿਮੀਅਤ ਜਾਣੋ। ਅਹਿਮੀਅਤ, ਵੋਟ ਦੀ ਕੀਮਤ ਕੀ ਹੈ? ਇੱਕ ਵੋਟ ਦਾ ਮਤਲਬ ਇਹ ਨਹੀਂ ਹੈਗਾ ਇੱਕ ਵੋਟ ਹੈ ਉਹ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਧਿਆਨ ਨਾਲ ਸੋਚ ਕੇ ਦੇਖੋ, ਜੇ ਲੱਖ ਚੋਂ ਇੱਕ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ। ਇੱਕ ਦੀ ਵੀ ਕੀਮਤ ਹੈ, ਇੱਕ ਦੀ ਕੀਮਤ ਹੈ, ਇੱਕ ਦੀ ਕੀਮਤ। ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਇਸ ਵਕਤ, ਇਸ ਸਮੇਂ ਦਾ। ਐਲਨ ਮਸਕ ਜਾਣਦੇ ਹੋਣਗੇ ਬਹੁਤ ਸਾਰੇ ਲੋਕ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ। ਉਹ ਗੋਰੀ ਅਸਤੀਫਾ ਲੈ ਕੇ ਆ ਗਈ, ਕਹਿੰਦੀ ਮੈਂ ਰਿਜ਼ਾਈਨ ਕਰਨਾ ਤੁਹਾਡੇ ਦਫ਼ਤਰ 'ਚੋਂ। ਉਹ ਕਹਿੰਦਾ ਓਕੇ, ਤੂੰ ਅਸਤੀਫਾ ਦੇਣਾ ਚਾਹੁੰਦੀ ਹੈ? ਕਹਿੰਦੀ ਹਾਂ। ਕਹਿੰਦਾ ਕਿਹੜੀ ਪੋਸਟ ਹੈ ਤੇਰੀ? ਕਹਿੰਦੀ ਹਾਂ ਮੇਰੀ ਪੋਸਟ ਹੈ। ਓਕੇ। ਕਹਿੰਦਾ ਓਕੇ, ਅਸਤੀਫਾ ਤਾਂ ਪਿਆ, ਮੈਂ ਕਰ ਲੂੰਗਾ ਬਾਅਦ ਚ। ਆ ਲੈ ਇੱਕ ਲੱਖ ਡਾਲਰ, ਜਾਣੀ ਕਿ ਕਰੋੜ ਰੁਪਈਆ ਦਿੱਤਾ। ਦੁਨੀਆ ਘੁੰਮਿਆ, ਕਹਿੰਦਾ ਮਹੀਨਾ, ਮਹੀਨੇ ਬਾਅਦ ਆਈ, ਕਹਿੰਦਾ ਫੇਰ ਫੈਸਲਾ ਕਰਾਂਗੇ ਆਪਾਂ ਤੇਰੇ ਅਸਤੀਫੇ ਤੇ।
ਉਹਨੇ ਆਖਿਆ ਵਧੀਆ ਕੰਮ ਹੋ ਗਿਆ, ਨਾਲੇ ਤਾਂ ਅਸਤੀਫਾ ਵੀ ਪ੍ਰਵਾਨ, ਨਾਲੇ ਉਹ ਲੱਖ ਡਾਲਰ ਮਿਲ ਗਿਆ, ਦੁਨੀਆ ਘੁੰਮੇ ਆਉਣੇ ਆਪਾਂ। ਉਹ ਦੁਨੀਆ ਘੁੰਮਣ ਚਲੀ ਗਈ, ਮਹੀਨੇ ਬਾਅਦ ਆਈ, ਐਲਨ ਮਸਕ ਨੂੰ ਕਹਿੰਦੀ ਜੀ ਮੈਂ ਆ ਗਈ। ਉਹ ਕੀ ਕਹਿੰਦਾ, ਤੂੰ ਕੌਣ ਹੈ ਤੂੰ? ਕਹਿੰਦੀ ਜੀ ਮੈਂ ਅਸਤੀਫਾ ਦਿੱਤਾ ਸੀ। ਅੱਛਾ ਅੱਛਾ ਅੱਛਾ, ਹਾਂ ਮਹੀਨਾ ਪਹਿਲਾਂ ਅਸਤੀਫਾ ਕੱਢਿਆ, ਆ ਲੈ ਕਹਿੰਦਾ ਤੇਰਾ ਅਸਤੀਫਾ ਪ੍ਰਵਾਨ, ਜਾ ਜਿੱਥੇ ਜਾਣਾ। ਉਹ ਕਹਿੰਦੀ ਮੈਨੂੰ ਇਹ ਦੱਸੋ, ਜਿੱਦੇ ਮੈਂ ਅਸਤੀਫਾ ਦਿੱਤਾ ਸੀ ਜੇ ਆਹੀ ਕੰਮ ਕਰਨਾ ਸੀ ਉਦੋਂ ਹੀ ਕਰ ਲੈਂਦੇ, ਉਸੇ ਦਿਨ ਹੀ ਅਸਤੀਫਾ ਪ੍ਰਵਾਨ ਕਰ ਲੈਂਦੇ, ਮੈਨੂੰ ਲੱਖ ਡਾਲਰ ਦੇ ਕੇ ਉਧਰ ਭੇਜਤਾ ਤੇ ਹੁਣ ਫੇਰ ਅਸਤੀਫਾ ਪ੍ਰਵਾਨ ਕਰ ਲਿਆ। ਐਲਨ ਮਸਕ ਪਤਾ ਕੀ ਕਹਿੰਦਾ? ਉਹ ਕਹਿੰਦਾ ਜਦੋਂ ਤੂੰ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਪਤਾ ਨਹੀਂ ਸੀ ਦਫ਼ਤਰ 'ਚ ਤੇਰੀ ਕੀ ਅਹਿਮੀਅਤ ਸੀ, ਦਫ਼ਤਰ 'ਚ ਮੇਰੇ ਆਫਿਸ 'ਚ ਤੇਰੀ ਤੂੰ ਕਿੰਨੀ ਕੁ ਪ੍ਰਭਾਵਸ਼ਾਲੀ ਹੈ। ਕਹਿੰਦਾ ਜਦੋਂ ਤੂੰ ਗਈ ਦਫ਼ਤਰ 'ਚੋਂ, ਕਹਿੰਦਾ ਕੋਈ ਫੋਨ ਹੀ ਨਹੀਂ ਆਇਆ ਵੀ ਉਹਦੇ ਬਿਨਾਂ ਕੰਮ ਸਰਦਾ ਨਹੀਂ ਜੀ, ਉਹ ਆ ਨਹੀਂ ਰਹੀ ਜੀ। ਕਹਿੰਦਾ ਮਹੀਨਾ ਹੋ ਗਿਆ ਕਿਸੇ ਨੇ ਨਹੀਂ ਪੁੱਛਿਆ। ਜੇ ਕਹਿੰਦਾ ਤੇਰੀ ਅਹਿਮੀਅਤ ਹੁੰਦੀ ਨਾ, ਦੂਜੇ ਦਿਨ ਮੇਰੇ ਦਫ਼ਤਰ 'ਚ ਤਰਥੱਲੀ ਮੱਚ ਜਾਂਦੀ ਜੀ, ਉਹ ਫਲਾਨੀ ਨਹੀਂ ਆ ਰਹੀ, ਫਲਾਨੀ ਸੈਕਟਰੀ ਨਹੀਂ ਆ ਰਹੀ, ਉਹਦੇ ਬਿਨਾਂ ਕੰਮ ਰੁਕਿਆ ਪਿਆ, ਮੈਂ ਤੈਨੂੰ ਕਹਿੰਦਾ ਤੀਜੇ ਦਿਨ ਹੀ ਬੁਲਾ ਲੈਂਦਾ ਫਿਰ। ਕਹਿੰਦਾ ਹੁਣ ਤੇਰਾ ਪਤਾ ਹੀ ਨਹੀਂ। ਸੋ ਹਮੇਸ਼ਾ ਜਿੱਥੇ ਵੀ ਰਹੋ, ਚਾਹੇ ਭੱਠਾ ਇੰਡਸਟਰੀ 'ਚ ਰਹੋ, ਚਾਹੇ ਰਾਈਸ ਮਿਲਰ 'ਚ, ਚਾਹੇ ਟ੍ਰੇਡ 'ਚ, ਆਪਣੀ ਅਹਿਮੀਅਤ ਜ਼ਰੂਰ ਬਣਾ ਕੇ ਰੱਖੋ ਕਿ ਤੁਹਾਡੇ ਬਿਨਾਂ ਸਰੇ ਨਾ। ਭੀੜ ਦਾ ਹਿੱਸਾ ਬਣਨ ਦਾ ਕੋਈ ਫਾਇਦਾ ਨਹੀਂ। भीड़ में बहुत से चेहरे देखे हैं, एक चेहरे के पीछे इतनी भीड़ कभी नहीं देखी। Be a crowd puller, not be a crowd. ਭੀੜ ਨਾ ਬਣੋ, ਭੀੜ ਨੂੰ ਖਿੱਚਣ ਵਾਲੇ ਬਣੋ। ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ ਹੈ, ਆਂਡਾ ਟੁੱਟਦਾ ਹੀ ਟੁੱਟਦਾ, ਪਰ ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਖਤਮ, ਜੇ ਉਹੀ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਦੇਖ ਲਓ। ਸੋ ਦੀਨਾਨਗਰ ਰਹਿੰਦੇ ਹੋ, ਦੀਨਾਨਗਰ ਰਹਿੰਦੇ ਹੋ, ਬਟਾਲੇ ਰਹਿੰਦੇ ਹੋ, ਸੁਜਾਨਪੁਰ ਰਹਿੰਦੇ ਹੋ, ਪਠਾਨਕੋਟ ਰਹਿੰਦੇ ਹੋ, ਆਪਣੇ ਆਪ ਦੀ ਅਹਿਮੀਅਤ ਕਦੇ ਵੀ ਘਟਾ ਕੇ ਨਹੀਂ ਦੇਖਣੀ। ਮੈਂ ਸਤੌਜ ਪਿੰਡ ਤੋਂ ਉੱਠ ਕੇ ਆਇਆ, ਮੈਨੂੰ ਪਤਾ ਸੀਗਾ ਕਿ ਮੈਂ ਜੇ ਸੱਚ ਬੋਲੂੰਗਾ ਲੋਕਾਂ ਨਾਲ, ਲੋਕ ਮੇਰਾ ਸਾਥ ਦੇਣਗੇ, ਤਾਂ ਸਾਰਿਆਂ ਨੂੰ ਹਰਾ ਦਾਂਗੇ। ਔਰ ਸਾਰੇ ਹਰਾਤੇ, ਤੁਸੀਂ ਹਰਾਏ ਨੇ। ਦੇਖ ਲਓ ਕਿਵੇਂ ਰੋਂਦੇ ਫਿਰਦੇ ਆ ਹੁਣ, ਹਾਏ ਕੁਰਸੀ, ਹਾਏ ਕੁਰਸੀ, ਹਾਏ ਕੁਰਸੀ, ਗੱਲ ਨਹੀਂ ਬਾਤ। ਸੋ ਮੈਂ ਤੁਹਾਨੂੰ ਕਹਿਣਾ, ਕੇਂਦਰ ਮੇਰੇ ਨਾਲ ਲੜਦਾ ਰਹਿੰਦਾ, ਪੈਸੇ ਨਹੀਂ ਦਿੰਦੇ, ਕਦੇ ਆਰਡੀਐਫ ਦਾ, ਕਦੇ ਕੋਈ ਰੋਕ ਲਿਆ, ਕਦੇ ਛੇ ਸੱਤ ਹਜ਼ਾਰ ਕਰੋੜ ਰੁਪਇਆ ਖੜਾ ਆਪਣਾ। ਮੈਂ ਕੱਲੇ ਕੱਲੇ ਪੈਸੇ ਦਾ ਹਿਸਾਬ ਰੱਖਦਾ ਜੀ, ਮੈਨੂੰ ਹੋਰ ਤਾਂ ਕੋਈ ਕੰਮ ਹੀ ਨਹੀਂ, ਮੈਂ ਤਾਂ ਇਹੀ ਕੰਮ ਕਰਦਾ ਹੁਣ। ਕੱਲੇ ਕੱਲੇ ਪੈਸੇ ਦਾ ਹਿਸਾਬ ਰੱਖਦਾ। ਸੱਤ ਹਜ਼ਾਰ ਕਰੋੜ ਰੁਪਇਆ ਮੈਂ ਨੀਤੀ ਆਯੋਗ ਚ ਗਿਆ, ਮੈਂ ਕਿਹਾ ਯਾਰ ਸੱਤ ਹਜ਼ਾਰ ਕਰੋੜ ਰੁਪਇਆ ਸਾਡਾ ਪਿਆ। ਅਫਸਰ ਬੈਠੇ ਨੇ, ਅਫਸਰ ਨਾਲ ਗਏ ਸੀ।
ਵੀ ਪਚਵੰਜਾ ਸੌ ਤਾਂ ਆਰਡੀਐਫ ਦੇ ਹੀ ਪਿਆ ਮੇਰੇ ਖਿਆਲ 'ਚ ਨਾ ਗੁਰਕੀਰਤ, ਪਚਵੰਜਾ ਸੌ ਪਚਵੰਜਾ ਸੌ ਕਰੋੜ ਐਨਐਚਐਮ ਦਾ ਪਿਆ, ਨੈਸ਼ਨਲ ਹੈਲਥ ਮਿਸ਼ਨ। ਇਹ ਉਹ ਮੈਨੂੰ ਅਫਸਰ ਕਹਿੰਦੇ ਕਹਿੰਦੇ ਜੀ ਇੱਥੋਂ ਕੱਖ ਨਹੀਂ ਮਿਲਣਾ, ਪੰਜਾਬ ਦੇ ਲੋਕਾਂ ਕੋਲੇ ਜਾਓ ਮਾਨ ਸਾਹਿਬ। ਮੈਂ ਕਿਹਾ ਯਾਰ ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਕੰਮ ਜਿਹੜਾ ਕਰਨਾ ਸੀ, ਇੱਕ ਸੌ ਸਤਾਰਾਂ ਚੋਂ ਬਾਨਵੇਂ ਦੇਤੀਆਂ, ਹੁਣ ਫੇਰ ਪੰਜਾਬ ਦੇ ਲੋਕਾਂ ਕੋਲ ਕਿਉਂ ਜਾਵਾਂ? ਕਹਿੰਦੇ ਨਹੀਂ, ਉਹ ਤੁਹਾਡੀਆਂ ਲੋਕਲ ਨੇ। ਕਹਿੰਦੇ ਲੋਕ ਸਭਾ 'ਚ ਤੇਰਾਂ ਦੀਆਂ ਤੇਰਾਂ ਲੈ ਆਓ, ਦਸ ਤੁਹਾਡੇ ਰਾਜ ਸਭਾ 'ਚ ਨੇ, ਪੰਜ ਸੱਤ ਤੁਹਾਡੀਆਂ ਦਿੱਲੀ ਵਾਲੇ ਪਾਸਿਓਂ ਆ ਜਾਣੀ ਹੈ। ਕਹਿੰਦੇ ਲੈ ਮਾਈ ਦਾ ਲਾਲ ਕੋਈ ਇੱਕ ਪੈਸਾ ਤੁਹਾਡਾ ਰੋਕ ਕੇ ਦਿਖਾ ਦੇ, ਕਿਉਂਕਿ ਪਾਰਲੀਮੈਂਟ 'ਚ ਤੁਹਾਡੀ ਸਟਰੈਂਥ ਵੱਧ ਜਾਣੀ ਹੈ। ਮੈਂ ਕਿਹਾ ਫਿਰ ਠੀਕ, ਤਾਂ ਮੈਂ ਤੁਹਾਡੇ ਕੋਲੇ ਆਇਆ ਹੁਣ। ਲੈ ਹੁਣ ਇੱਕ ਕੰਮ ਕਰ ਦਿਓ, ਉਹ ਮੁੰਡਾ ਐਨ ਆਰ ਆਈ ਕਹਿੰਦਾ ਸੀ ਨਾ ਗੰਦਗੀ ਹੈ, ਫਿਰ ਆਪਣੇ ਕੋਲ ਝਾੜੂ ਹੈ, ਫੇਰ ਦੋ ਫਿਰ। ਮੈਨੂੰ ਪੱਤਰਕਾਰ ਕਹਿੰਦੇ आपने मोदी की लहर को कैसे रोका? मैंने कहा कैसे रोका मतलब पंजाब और दिल्ली में कैसे रोका? मैंने कहा ਉਹਨਾਂ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਕਮਲ ਦਾ ਫੁੱਲ ਕਿੱਥੇ ਉਗਦਾ? ਕਹਿੰਦੇ ਚਿੱਕੜ 'ਚ। ਮੈਂ ਸਾਡਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਝਾੜੂ। ਮੈਂ ਝਾੜੂ ਦਾ ਕੰਮ ਕੀ ਹੈ? ਕਹਿੰਦੇ ਜੀ ਚਿੱਕੜ ਦੀ ਸਫਾਈ ਕਰਨੀ। ਮੈਂ ਕਿਹਾ ਦਿੱਲੀ ਤੇ ਪੰਜਾਬ ਦੇ ਲੋਕਾਂ ਨੇ ਝਾੜੂ ਫੇਰਤਾ, ਕਮਲ ਉਗੇ ਹੀ ਨਹੀਂ, ਕੀ ਕਰੀਏ ਫਿਰ ਹੁਣ? ਉਹਨਾਂ ਨੂੰ ਕੀ ਫਰਕ ਪੈਂਦਾ, ਉਹ ਤੁਹਾਨੂੰ ਦੋ ਨੰਬਰ ਸਮਝਦੇ ਆ, ਬਸ ਦੋ ਨੰਬਰ। ਪੰਜਾਬ ਕਿਤਨੇ ਨੰਬਰ, ਮੈਂ ਬੈਠ ਕੇ ਸੁਣਦਾ ਰਿਹਾ, ਪੰਜਾਬ ਕਿਤਨੇ ਨੰਬਰ ਦੇਤਾ ਹੈ ਹਮੇਂ? ਦੋ ਨੰਬਰ, ਇੱਕ ਹੁਸ਼ਿਆਰਪੁਰ ਇੱਕ ਗੁਰਦਾਸਪੁਰ। ਨੰਬਰ ਕਹਿੰਦੇ ਆ ਤੁਹਾਨੂੰ, ਪੰਜਾਬ ਦੋ ਨੰਬਰ ਦੇਤਾ ਹੈ, ਇਸਾ ਕਿਆ ਲੈਣਾ ਦੇਣਾ। ਚੱਲ ਤਾਂ ਕਰਕੇ ਨਹੀਂ ਕੰਮ ਹੁੰਦੇ। ਤੁਸੀਂ ਐਂ ਕਰੋ ਤੇਰਾਂ ਤੇਰਾਂ ਨੰਬਰ ਮੈਨੂੰ ਦਿਓ, ਜਿਹੜਾ ਉਦੋਂ ਬਾਅਦ ਤਿੰਨ ਸਾਲ ਇੱਥੇ ਮੇਰਾ ਹੌਸਲਾ ਵਧੂਗਾ ਨਾ ਫਿਰ, ਤੇ ਜਿਹੜਾ ਉੱਥੇ ਲੈ ਕੋਈ ਮੈਂ ਕਹਿਣਾ ਤੁਸੀਂ ਮੇਰੇ ਤੇ ਛੱਡ ਦਿਓ ਫਿਰ, ਕਿ ਇੱਕ ਰੁਪਈਆ ਵੀ ਇੱਧਰ ਉੱਧਰ ਹੋ ਗਿਆ ਜਾਂ ਕਿ ਇੱਕ ਰੁਪਈਆ ਵੀ ਤੁਹਾਡੇ ਤੇ ਲੱਗਣੋਂ ਰਹਿ ਗਿਆ, ਖਜ਼ਾਨਾ ਵੀ ਭਰਪੂਰ ਤੇ ਤੁਹਾਡੇ ਖਜ਼ਾਨੇ ਵੀ ਭਰਪੂਰ, ਇਹ ਫੈਸਲਾ ਹੋਊਗਾ। लोगों को कहते सुना है जिंदा रहे तो फिर मिलेंगे, इस दिल ने कहा है मिलते रहे तो जिंदा रहेंगे। बहुत बहुत धन्यवाद, बहुत बहुत धन्यवाद।